ਕਲਾਨੌਰ ਤੋਂ ਪਿਛਲੇ ਅਠਾਈ ਤਰੀਕ ਨੂੰ, ਪਿਛਲੇ ਮਹੀਨੇ ਦੀ ਅਠਾਈ ਤਰੀਕ ਨੂੰ ਵਿਨੇ ਕੁਮਾਰ, ਜਿਹੜਾ ਆਧਾਰ ਕਾਰਡ ਤੇ ਉਹਦਾ ਨਾਮ ਨਾਂ ਵਿਕਰਮ ਕੁਮਾਰ ਹੈ, ਉਹ ਜਿਹੜਾ ਅਠਾਈ ਤਰੀਕ ਨੂੰ ਲੋਕਾਂ ਦੀ ਸੇਵਾ ਕਰਨ ਗਿਆ ਸੀਗਾ, ਕੋਈ ਲੋਕਾਂ ਦੀ ਸੇਵਾ ਕਰਨ ਵਾਸਤੇ ਘਰ ਘਰ ਸਮਾਨ ਪਹੁੰਚਾਉਣ ਵਾਸਤੇ ਗਏ ਸੀਗੇ, ਉਹ ਕਿਤੇ ਮਿਸਿੰਗ ਹੋ ਗਿਆ। ਅੱਜ ਪੂਰੇ ਇੱਕ ਮਹੀਨੇ ਬਾਅਦ ਉਹਦੀ ਡੈੱਡ ਬਾਡੀ ਜਿਹੜੀ ਆ ਬੜੀ ਮਾੜੀ ਕੰਡੀਸ਼ਨ 'ਚ ਮਿਲੀ ਆ। ਔਰ ਮੈਂ ਸਰਕਾਰ ਕੋਲ ਮੰਗ ਕਰਨਾ ਵਾ, ਪਰਿਵਾਰ ਦੀ, ਗਰੀਬ ਪਰਿਵਾਰ ਆ, ਉਹਦੀ ਬੜੀ ਮਦਦ ਕੀਤੀ ਜਾਏ। ਹੋਰ ਥੋੜੇ ਦਿਨਾਂ ਤੱਕ ਉਹਦੀ ਸਿਸਟਰ ਦੀ ਮੈਰਿਜ ਹੈ। ਮੈਂ ਫੇਰ ਇੱਕ ਵਾਰੀ ਸਰ- ਸਰਕਾਰ ਨੂੰ ਪੁਰਜੋਰ ਮੰਗ ਕਰਦਾ ਵਾਂ, ਉਸ ਪਰਿਵਾਰ ਦੀ ਨਿੱਜੀ ਤੌਰ ਤੇ ਪੂਰੀ ਮਦਦ ਕੀਤੀ ਜਾਏ।
ਇਹਦਾ ਕਿੱਥੇ ਹੋਇਆ ਇਹ ਡੁੱਬਿਆ, ਕਿੱਥੇ, ਕਿਹੜੇ ਪਿੰਡ ਡੁੱਬਿਆ ਜੀ?
ਇਹ ਹਰੀਮਾਬਾਦ ਤੋਂ ਪਿੱਛੇ ਪਾਸੇ ਨਬੀ ਨਗਰ, ਉਧਰ ਪਿੰਡਾਂ ਦੇ ਵਿੱਚ ਤਲਵੰਡੀ ਰਾਮਾ, ਉਧਰਲੇ ਪਾਸੇ ਕਾਫੀ ਪਾਣੀ ਆਇਆ ਸੀ। ਉਧਰ ਲੋਕਾਂ ਲੋਕ ਕਾਫੀ ਫਸੇ ਹੋਏ ਹਨ। ਕੁਝ ਘਰਾਂ ਚੋਂ ਫੋਨ ਆ ਰਹੇ ਸੀ ਮਦਦ ਵਾਸਤੇ। ਇਹ ਉੱਥੇ ਪਾਣੀ ਪੂਣੀ ਹੋਰ ਲੰਗਰ ਪਾਣੀ ਦੇਣ ਗਏ ਸੀਗੇ ਪੰਜ ਸੱਤ ਮੁੰਡੇ। ਇਹ ਦੋ ਦਿਨ ਦੋ ਤਿੰਨ ਮੁੰਡੇ ਮਿਸਿੰਗ ਹੋਏ ਸੀ। ਇੱਕ ਦੋ ਮੁੰਡਾ ਕੋਈ ਕੋਠਿਆਂ ਤੇ ਚੜ ਕੇ ਕਿਤੇ ਕਿਤੇ ਪੈਰ ਸਲਿੱਪ ਕਰਕੇ ਕਿਤੇ ਪਾਣੀ ਦੇ ਵਿੱਚ ਹੀ ਕਿਤੇ ਰੁੜ ਗਿਆ ਵਾ, ਨਹੀਂ ਲੱਭਾ। ਅੱਜ ਪੂਰੇ ਮਹੀਨੇ ਬਾਅਦ ਮਿਲਿਆ ਵਾ। ਅੱਜ ਉਹਦਾ ਪੋਸਟਮਾਰਟਮ ਹੋ ਕੇ ਅੱਜ ਉਹਦਾ ਸਾਰੇ ਪਰਿਵਾਰ ਨੇ ਸੰਸਕਾਰ ਕੀਤਾ ਵਾ। ਔਰ ਮੈਂ ਇੱਕ ਸਰਕਾਰ ਤੋਂ ਫਿਰ ਮੰਗ ਕਰਦਾ, ਪਰਿਵਾਰ ਬਹੁਤ ਗਰੀਬ ਆ, ਇਹਦੀ ਮਦਦ ਕੀਤੀ ਜਾਏ। ਥੋੜੇ ਦਿਨਾਂ ਤੱਕ, ਮਹੀਨੇ ਤੱਕ ਉਹਦੀ ਸਿਸਟਰ ਦੀ ਮੈਰਿਜ ਵੀ ਹੈ।
ਇਹ ਅੱਜ ਜੋ ਜਿਹਦੇ ਸੰਸਕਾਰ ਵਿੱਚ ਸਾਰੇ ਆ ਸੰਗਤਾਂ ਜਿਹੜੀਆਂ ਇਕੱਠੀਆਂ ਹੋਈਆਂ ਨੇ, ਇਹ ਮਹੱਲਾ ਚੱਕਰੀ ਕਲਾਨੌਰ ਦਾ ਰਹਿਣ ਵਾਲਾ ਹੈ ਔਰ ਇਸ ਦਾ ਨਾਂ ਜਿਹੜਾ ਹੈ ਉਹ ਵਿਕਰਮ ਅ, ਵਿਕਰਮਜੀਤ ਹੈ, ਜਿਹਨੂੰ ਪਿਆਰ ਨਾਲ ਵਿੱਕਾ ਤੇ ਵਿਨੇ ਵੀ ਕਹਿੰਦੇ ਆ। ਔਰ ਇਹ ਜੋ ਅਠਾਈ ਤਰੀਕ, ਪਿਛਲੀ ਅਠਾਈ ਤਰੀਕ ਨੂੰ ਜਿਹੜਾ ਹੈ ਉਹ ਹੜ੍ਹ ਆਏ ਨੇ, ਉਹਨਾਂ ਦੇ ਵਿੱਚ ਇਹ ਅਠਾਈ ਤਰੀਕ ਨੂੰ ਜਿਹੜਾ ਵਾ ਉਹ ਜੋ ਮਤਲਬ ਸੇਵਾ ਕਰਦਾ ਜਿਹੜਾ ਉਹ ਗਾਇਬ ਹੋ ਗਿਆ, ਰੁੜ ਗਿਆ। ਇਹ ਪੰਜ ਛੇ ਜਣੇ ਗਏ ਨੇ, ਜਿਨ੍ਹਾਂ ਚੋਂ ਦੋ ਬੱਚੇ ਜਿਹੜੇ ਨੇ ਗਾਂਹ ਚਲ ਗਏ, ਇੱਕ ਜਿਹੜਾ ਕੰਧ ਤੇ ਚਲੇ ਗਿਆ ਔਰ ਉਸ ਤੋਂ ਬਾਅਦ 'ਚ ਇਹ ਜਿਹੜਾ ਜਿਉਂ ਗਿਆ ਮੁੜ ਕੇ ਲੱਭਾ ਨਹੀਂ। ਔਰ ਜਿੰਨੇ ਵੀ ਪ੍ਰਸ਼ਾਸਨ ਹੈ, ਜਿੰਨੇ ਐਨਡੀਆਰਐਫ ਦੀਆਂ ਮਤਲਬ ਡਿਪਾਰਟਮੈਂਟਸ ਟੀਮਾਂ ਸਨ, ਜਿਹੜੇ ਗੋਤਾਖੋਰ ਸਨ, ਜਿੰਨੇ ਵੀ ਆ, ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਪਰ ਲੱਭਾ ਨਹੀਂ। ਪਰ ਦਿਨ ਰਾਤ ਮਿਹਨਤ ਕੀਤੀ ਔਰ ਜ- ਸਾਰੇ ਸ਼ਹਿਰ ਨੇ, ਸਾਰੇ ਇਲਾਕੇ ਨੇ ਹੀ ਇਸ ਗੱਲ ਨੂੰ ਬੜਾ ਦਿਲ ਨਾਲ ਲਾਇਆ ਤੇ ਉਹਨਾਂ ਦੀ ਹੈਲਪ ਕੀਤੀ। ਔਰ ਜਿੰਨੀਆਂ ਟੀਮਾਂ ਗਈਆਂ, ਅੱਜ ਮਤਲਬ ਕੱਲ ਜਿਹੜਾ ਵਾ ਉਹ ਅਠਾਈ ਤਰੀਕ ਵਾਲੇ ਦਿਨ ਹੀ, ਉਹੋ ਹੀ ਟਾਈਮ ਹੀ ਤਕਰੀਬਨ ਸਾਢੇ ਚਾਰ, ਪੰਜ, ਛੇ ਦਾ, ਜਦੋਂ ਕਿ ਇਨਫੋਰਮੇਸ਼ਨ ਆਈ ਔਰ ਉੱਥੇ ਜਿਹੜਾ ਝੋਨਾ ਜਿਹੜਾ ਕੱਟਿਆ ਗਿਆ ਖੇਤ ਚੋਂ, ਤੇ ਉਹਨਾਂ ਨੇ ਇਹ ਮਹਿਸੂਸ ਕੀਤਾ ਕਿ ਇਹ ਕੀ ਹੈ ਤੇ ਵੇਖਿਆ ਤੇ ਉਹ ਇਸੇ ਹੀ ਮਤਲਬ ਇਹਨਾਂ ਦੇ ਮਾਤਾ ਨੂੰ ਸੱਦਿਆ, ਇਹਨਾਂ ਦੇ ਡੈਡੀ ਨੂੰ ਸੱਦਿਆ, ਸਾਰੇ ਭਰਾ ਨੂੰ ਸੱਦਿਆ, ਸੱਦ ਕੇ ਤੇ ਪਹਿਚਾਣ ਕਰਾਈ ਕਿ ਵਾਕਈ ਇਹ ਵਿੱਕਾ ਹੀ ਹੈ। ਦੁਬਾਰਾ ਫੇਰ ਇਹੋ ਹੀ ਸਾਡੀ ਪੁਰ- ਪੁਰਜੋਰ ਮੰਗ ਹੈ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਜਿੰਨੀ ਵੀ ਸਰਕਾਰ ਮਦਦ ਕਰ ਸਕਦੀ ਹੈ, ਐਨਜੀਓ ਜਿਹੜੇ ਨੇ ਉਹ ਵੀ ਅੱਗੇ ਆਉਣ, ਇਹਨਾਂ ਦੀ ਹੈਲਪ ਕਰਨ।